ਜੇ ਸਾਡੇ ਕੋਲ ਕੋਈ ਲੈਟਰ ਆਉਂਦਾ, ਵਿਧਾਨ ਆਉਂਦਾ, ਲਿਖਤੀ ਤੌਰ ਤੇ ਆਉਂਦਾ, ਉਹਦੇ ਤੇ ਅਸੀਂ ਵਿਚਾਰ ਕਰ ਸਕਦੇ ਹਾਂ। ਅਸੀਂ ਕੋਈ ਸੋਸ਼ਲ ਮੀਡੀਆ ਨੂੰ ਲੈ ਕੇ, ਸੋਸ਼ਲ ਮੀਡੀਆ ਤੇ ਤਾਂ 90% ਕੀ 80% ਗੱਲਾਂ ਫੇਕ ਹੁੰਦੀਆਂ। ਕਿ ਅਸੀਂ ਲਿਖਤੀ ਤੌਰ ਤੇ ਸਾਡੇ ਆਊਗਾ ਕੋਈ ਅਸੀਂ ਉਹਦੇ ਤੇ ਵਿਚਾਰ ਕਰਾਂਗੇ, ਫਿਰ ਕਈ ਗੱਲ ਦਾ ਅਸੀਂ ਵਿਚਾਰ ਨਹੀਂ ਕਰਦੇ। ਅਗਲੀ ਰਣਨੀਤੀ ਇਹ ਆ ਕਿ ਪ੍ਰਧਾਨ ਸਾਹਿਬ ਨੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਪ੍ਰਧਾਨ ਸਾਹਿਬ ਨੇ 4 ਸਾਲ, 4.25 ਸਾਲ ਵਧੀਆ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਨੂੰ ਦਿੱਤੀਆਂ। Darbar Sahib ਦੇ ਗ੍ਰੰਥੀ ਸਾਹਿਬਾਨ ਆ, ਭਾਵੇਂ ਪ੍ਰਚਾਰਕ ਆ, ਭਾਵੇਂ ਪਾਠੀ ਸਿੰਘ ਆ, ਭਾਵੇਂ ਤਿੰਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਇਹਨਾਂ ਨੂੰ ਸੇਵਾ ਤੇ ਵੀ SGPC ਲਗਾਉਂਦੀ ਹੈ, ਜੋ ਅਧਿਕਾਰ ਖੇਤਰ SGPC ਦਾ ਤੇ ਸੇਵਾ ਮੁਕਤ ਵੀ ਜਿਹੜਾ ਉਹ ਅੰਤ੍ਰਿੰਗ ਕਮੇਟੀ ਦਾ। ਪਰ ਜੋ 1925 ਦਾ ਐਕਟ ਹੈ ਨਾ, ਉਸ ਐਕਟ ਦੇ ਤਹਿਤ ਜਿਹੜੀਆਂ ਸੇਵਾਵਾਂ ਜਿਹੜੀਆਂ ਦੇਣੀਆਂ, ਉਹ ਸੇਵਾਵਾਂ ਜਿਹੜੀਆਂ SGPC ਨੇ। ਇਹ ਕੋਈ ਕੰਟਰੋਵਰਸੀ ਨਹੀਂ। ਸਿੰਘ ਸਾਹਿਬਾਨ ਦਾ ਅਸੀਂ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ, ਔਰ ਜੋ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਉਹ ਸਹੀ ਫੈਸਲਾ ਕੀਤਾ। ਖੇਤੀ ਕਾਲਜ ਚੱਲਦੇ ਆ, ਦੋ ਯੂਨੀਵਰਸਿਟੀਆਂ ਚੱਲਦੀਆਂ ਤੇ 250 ਘਰਾਂ ਦਾ ਪ੍ਰਬੰਧ ਜਿਹੜਾ ਸ਼੍ਰੋਮਣੀ ਕਮੇਟੀ ਚਲਾਉਂਦੀ ਹੈ। ਤੇ ਦੋ ਯੂਨੀਵਰਸਿਟੀਆਂ, ਹੈਲਥ ਦੀ ਯੂਨੀਵਰਸਿਟੀ ਤੇ ਇਦਾਂ ਹੀ ਐਜੂਕੇਸ਼ਨ ਦੀ ਯੂਨੀਵਰਸਿਟੀ। ਉਹਦੇ ਲਈ ਇਹਨਾਂ ਵੱਡਾ ਅਦਾਰਾ ਹੋਣ ਕਰਕੇ ਸਾਨੂੰ ਨਾ ਹਮੇਸ਼ਾ ਵਿਚਾਰਾਂ ਕਰਨੀਆਂ ਪੈਂਦੀਆਂ, ਤਾਂ ਹੀ ਵਧਿਆ ਜਾ ਸਕਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਆਪਣਾ ਰੁਤਬਾ, ਸਤਿਕਾਰ ਆ, ਸਟੇਟਸ ਆ ਤੇ ਉਹਦੀਆਂ ਆਪਣੀਆਂ ਮਰਿਆਦਾ ਤੇ ਸਿਧਾਂਤ ਆ। ਤੇ ਸ਼੍ਰੋਮਣੀ ਕਮੇਟੀ ਜਿਹੜੀ ਆ, 22,000 ਜਿਹੜੇ ਕਰਮਚਾਰੀ ਆ, ਉਹਨਾਂ ਦੇ ਸਰਵਿਸ ਰੂਲ, ਉਹਨਾਂ ਦਾ ਵਿੱਤੀ ਤੇ ਪ੍ਰਸ਼ਾਸਨਿਕ ਤੇ ਕਾਨੂੰਨੀ ਜਿਹੜੀ ਹੈ, ਜਿਹੜੇ ਦਾਇਰਾ ਹੈਗਾ ਉਹ SGPC ਦਾ। ਤੇ ਅਸੀਂ ਉਹਦੇ ਲਈ ਸਾਰੀਆਂ ਵਿਚਾਰਾਂ ਜਿਹੜੀਆਂ ਪ੍ਰਧਾਨ ਜੀ ਨਾਲ ਕਰਕੇ ਆਏ ਆ ਤੇ ਸਿੰਘ ਸਾਹਿਬਾਨ ਜੀ ਨਾਲ ਕਰਕੇ ਆਏ ਆ। ਤੇ ਉਹਨਾਂ ਨਾਲ ਇਹ ਵੀ ਡਿਸਕਸ ਹੋਇਆ ਕਿ ਸ਼੍ਰੋਮਣੀ ਕਮੇਟੀ ਇਸ ਦਾਇਰੇ ਦੇ ਵਿੱਚ ਕੰਮ ਕਰਦੀ ਹੈ ਤੇ ਅਕਾਲ ਤਖਤ ਦੇ ਆਹ ਜਿਹੜੇ ਜੋ ਸਿੰਘ ਸਾਹਿਬਾਨ ਜੀ ਨੇ ਦੱਸਿਆ ਕਿ ਅਕਾਲ ਤਖਤ ਦੇ ਆਹ ਇਹਨਾਂ ਮਰਿਆਦਾ ਤੇ ਸਿਧਾਂਤਾਂ ਤੇ ਪਹਿਰਾ ਦੇਣਾ, ਤੇ ਇਹ ਵਿਚਾਰਾਂ ਹੋਈਆਂ ਜੀ।
ਜਿਹੜਾ ਸਿੰਘ ਸਾਹਿਬ ਨੇ ਵਿਰੋਧ ਕੀਤਾ ਸੀ, ਜਿਹੜੀ ਕਮੇਟੀ ਬਣਾਈ SGPC ਵੱਲੋਂ, ਉਹਦਾ ਵਿਰੋਧ ਕੀਤਾ ਸੀ, ਉੱਥੇ ਕੀ ਵਿਚਾਰ ਚਰਚਾ?
ਨਹੀਂ, ਕੋਈ ਵਿਰੋਧ ਨਹੀਂ ਕੀਤਾ। ਸਿੰਘ ਸਾਹਿਬ ਨੇ ਕਦੋਂ ਵਿਰੋਧ ਕੀਤਾ SGPC ਦਾ?
ਉਹਨਾਂ ਨੇ ਕਿਹਾ ਸੀ ਜਥੇਦਾਰ ਸਾਹਿਬ ਦੀ, ਇੱਕ ਮਿੰਟ, ਜਥੇਦਾਰ ਸਾਹਿਬ ਦੀ ਜਿਹੜੀ ਜਾਂਚ ਹੈ ਜਥੇਦਾਰ ਸਾਹਿਬ ਹੀ ਕਰ ਸਕਦੇ ਆ।
ਨਹੀਂ, ਕੋਈ ਵੀ ਅਧਿਕਾਰਤ ਤੌਰ ਤੇ ਲੈਟਰ ਜਾਂ ਚਿੱਠੀ ਕਹਿ ਲਓ ਪੰਜਾਬੀ 'ਚ, ਕੋਈ ਸਾਨੂੰ ਚਿੱਠੀ ਨਹੀਂ ਆਈ ਇਹਦੇ ਬਾਰੇ। ਸਾਰੀ ਅੰਤਰ ਕਮੇਟੀ ਬੈਠੀ, ਕੋਈ ਇਦਾਂ ਦੀ ਗੱਲ ਨਹੀਂ।
ਸੋਸ਼ਲ ਮੀਡੀਆ ਤੇ ਸੋ ਉਸ ਪੋਸਟ ਦੇ ਕਰਕੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਜੀ।
ਜਿਹੜਾ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ, ਦੇਖੋ ਧਾਮੀ ਸਾਹਿਬ ਦਾ ਸਾਰਾ ਅਸਤੀਫਾ ਪੜ੍ਹ ਲਓ, ਇਦਾਂ ਦੀ ਕੋਈ ਗੱਲ ਨਹੀਂ। ਗੱਲ ਇਹ ਆ ਕਿ ਜਿਹੜੀ ਗੱਲ ਜੇ ਸਾਡੇ ਕੋਲ ਕੋਈ ਲੈਟਰ ਆਉਂਦਾ, ਵਿਧਾਨ ਆਉਂਦਾ, ਲਿਖਤੀ ਤੌਰ ਤੇ ਆਉਂਦਾ, ਉਹਦੇ ਤੇ ਅਸੀਂ ਵਿਚਾਰ ਕਰ ਸਕਦੇ ਹਾਂ। ਅਸੀਂ ਕੋਈ ਸੋਸ਼ਲ ਮੀਡੀਆ ਨੂੰ ਲੈ ਕੇ, ਸੋਸ਼ਲ ਮੀਡੀਆ ਤੇ ਤਾਂ 90% ਕੀ 80% ਗੱਲਾਂ ਫੇਕ ਹੁੰਦੀਆਂ।
ਨਹੀਂ, ਉਹ ਵੇਚ ਗਏ ਜੀ ਜਿਹੜਾ
ਨਹੀਂ, ਮੈਂ ਇਹਦੇ ਬਾਰੇ ਨਹੀਂ, ਮੈਂ ਜਿਹੜੀ ਗੱਲ ਕਹੀ ਹੈ ਕਿ ਅਸੀਂ ਲਿਖਤੀ ਤੌਰ ਤੇ ਸਾਡੇ ਆਊਗਾ ਕੋਈ ਅਸੀਂ ਉਹਦੇ ਤੇ ਵਿਚਾਰ ਕਰਾਂਗੇ। ਕਈ ਗੱਲ ਦਾ ਅਸੀਂ ਵਿਚਾਰ ਨਹੀਂ ਕਰਦੇ।
ਪਰ ਪ੍ਰਧਾਨ ਜੀ ਨੇ ਅਸਤੀਫਾ ਦੇ
ਮਤਲਬ ਸਿੰਘ ਸਾਹਿਬ ਸਹਿਮਤ ਨੇ ਉਸ ਫੈਸਲੇ ਤੋਂ SGPC ਦੇ?
ਅਗਲੀ ਰਣਨੀਤੀ ਇਹ ਆ ਕਿ ਪ੍ਰਧਾਨ ਸਾਹਿਬ ਨੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਪ੍ਰਧਾਨ ਸਾਹਿਬ ਨੇ 4 ਸਾਲ, 4.25 ਸਾਲ ਵਧੀਆ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਨੂੰ ਦਿੱਤੀਆਂ। ਭਾਵੇਂ ਜਿਹੜਾ ਮੈਂ ਗੱਲਾਂ ਕੀਤੀਆਂ, ਕਿਸੇ ਵੀ ਖਿੱਤੇ ਵਿੱਚ, ਹਰ ਖਿੱਤੇ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਸੇਵਾਵਾਂ ਦਿੱਤੀਆਂ।
ਮੰਨਣ ਸਾਹਿਬ, ਸਿੰਘ ਸਾਹਿਬ ਨੇ ਸਹਿਮਤੀ ਜ਼ਾਹਿਰ ਕੀਤੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਫੈਸਲਾ ਲਿਆ ਗਿਆ, ਉਹਦੇ ਤੇ ਸਹਿਮਤ ਨੇ?
ਦੇਖੋ, ਉਹਦਾ ਫੈਸਲਾ ਜਿਹੜਾ ਕਰਨਾ ਨਾ, ਉਹ ਅੰਤਰ ਕਮੇਟੀ ਦਾ ਅਧਿਕਾਰ ਖੇਤਰ ਆ। ਜਿਹੜੇ ਵੀ ਜਿਤਨੇ ਵੀ ਇਹ ਹੀ ਨਹੀਂਗੇ, ਭਾਵੇਂ Darbar Sahib ਦੇ ਗ੍ਰੰਥੀ ਸਾਹਿਬਾਨ ਆ, ਭਾਵੇਂ ਪ੍ਰਚਾਰਕ ਆ, ਭਾਵੇਂ ਪਾਠੀ ਸਿੰਘ ਆ, ਭਾਵੇਂ ਤਿੰਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਇਹਨਾਂ ਨੂੰ ਸੇਵਾ ਤੇ ਵੀ SGPC ਲਗਾਉਂਦੀ ਹੈ, ਜੋ ਅਧਿਕਾਰ ਖੇਤਰ SGPC ਦਾ, ਤੇ ਸੇਵਾ ਮੁਕਤ ਵੀ ਜਿਹੜਾ ਉਹ ਅੰਤ੍ਰਿੰਗ ਕਮੇਟੀ ਕਰਦੀ।
ਪਰ ਮੰਨਣ ਸਾਹਿਬ ਦਾ ਮਤਲਬ ਸਰਵਉੱਚ ਜਥੇਦਾਰ ਸਾਹਿਬ ਨਾਲ ਹੋਵੇ, ਅੰਦਰਲੀ ਕਮੇਟੀ ਸਰਵਉੱਚ ਹੋਈ ਫਿਰ।
ਨਹੀਂ, ਅੱਜ ਉਹਨਾਂ ਨੇ ਇਸ ਗੱਲ
ਨੋ ਨੋ, ਹਰ ਇੱਕ ਦਾ ਅਧਿਕਾਰ ਖੇਤਰ, ਹਰ ਇੱਕ ਦੀਆਂ ਸੇਵਾਵਾਂ ਪੰਥ ਲਈ ਰੁਤਬਾ ਵੱਡਾ ਅਕਾਲ ਤਖਤ ਦਾ। ਪਰ ਜੋ 1925 ਦਾ ਐਕਟ ਹੈ ਨਾ, ਉਸ ਐਕਟ ਦੇ ਤਹਿਤ ਜਿਹੜੀਆਂ ਸੇਵਾਵਾਂ ਜਿਹੜੀਆਂ ਦੇਣੀਆਂ, ਉਹ ਸੇਵਾਵਾਂ ਜਿਹੜੀਆਂ SGPC ਨੇ ਦੇਣੀਆਂ।
ਨਹੀਂ, ਹੁਣ ਅੰਤਰਿਮ ਕਮੇਟੀ ਨਾਲ ਜਥੇਦਾਰ ਸਾਹਿਬ ਦੀ ਰਾਏ ਇੱਕ ਹੋ ਗਈ ਹੈ ਜੀ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀ ਕਿ ਮੈਨੂੰ ਪਹਿਲਾਂ ਹੀ ਪਤਾ ਸੀ ਵੀ।
ਨਹੀਂ, ਸਾਡੀ ਰਾਏ ਦਾ ਕੋਈ ਫਰਕ ਹੀ ਨਹੀਂਗਾ। ਹੁਣ ਬੈਠੇ ਆ, ਚਾਹ ਪਾਣੀ ਪੀ ਕੇ ਆਏ ਆ, ਵਿਚਾਰਾ ਕਰਕੇ ਆਏ ਆ।
ਉਹ ਤਾਂ ਪਹਿਲੇ ਸਾਰੇ ਮਿਲ ਕੇ ਆਏ ਆਪਣੀ ਦੀ ਕਹਿੰਦੇ ਸੀ, ਪਰ ਜਿਹੜੀ ਹੁਣ ਸਿੰਘ ਸਾਹਿਬ ਨੇ ਕੀ ਤੁਹਾਨੂੰ ਸਮਾਨ ਦਿੱਤਾ, ਕੀ ਕਿਹਾ ਉਹਨਾਂ ਨੇ?
1925 ਐਕਟ ਦੇ ਬਾਬਤ
ਨਹੀਂ, ਜਿਹੜਾ 1925 ਦਾ ਐਕਟ ਹੈ, ਉਹਦੇ ਤੇ ਤਾਂ ਉਹਦਾ ਲਿਖਤੀ ਐਕਟ ਆ, ਪਾਸ ਹੋਇਆ ਐਕਟ ਆ, ਗਵਰਨਮੈਂਟ ਆਫ ਐਕਟ ਆ, ਉਹਦੇ ਤੇ ਕੋਈ ਕਿੰਤੂ ਹੈ ਹੀ ਨਹੀਂਗਾ। ਉਹਦੇ ਤਹਿਤ ਹੀ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਦੇਣੀਆਂ।
ਜਥੇਦਾਰ ਸਾਹਿਬ ਨੇ ਇਸ ਬਾਬਤ ਕੀ ਕੀ ਰਿਪਲਾਈ ਕੀ ਕੀਤਾ ਜਾਂ ਅੱਜ ਕੋਈ ਦੱਸਿਆ ਤੁਹਾਨੂੰ ਦਿੱਤਾ?
ਹਾਂਜੀ, ਨਹੀਂ, ਉਹ ਤਾਂ ਮੇਰੀ ਬੇਨਤੀ ਹੈ ਫਿਰ ਦੁਬਾਰਾ, ਉਹ ਐਕਟ ਜਿਹੜਾ ਨਾ, ਉਹ ਸ਼੍ਰੋਮਣੀ ਕਮੇਟੀ 1925 ਦਾ ਐਕਟ ਹੈ, ਉਸ ਐਕਟ ਦੇ ਤਹਿਤ ਹੀ 105 ਸਾਲ ਹੋ ਗਏ ਸਾਨੂੰ ਸੇਵਾਵਾਂ ਦਿੰਦਿਆਂ ਨੂੰ। ਤਾਂ ਉਸ ਐਕਟ ਦੇ ਵਿੱਚ ਹੇਰ ਫੇਰ ਹੋ ਹੀ ਨਹੀਂ ਸਕਦਾ, ਬਦਲ ਹੋ ਸਕਦਾ। ਸਰਕਾਰ ਨੇ ਐਕਟ ਬਣਾਇਆ ਹੋਇਆ, ਉਹਦੇ ਤਹਿਤ ਹੀ ਸ਼੍ਰੋਮਣੀ ਕਮੇਟੀ ਸੇਵਾ ਕਰਦੀ।
ਮੰਨਣ ਸਾਹਿਬ, ਇਸ ਵੇਲੇ ਕੰਟਰੋਵਰਸੀ ਚੱਲ ਰਹੀ ਹੈ, ਗੱਲ ਤੇ ਕੰਟਰੋਵਰਸੀ ਦੀ ਐਕਟ ਦੀ ਤੇ ਗੱਲ
ਕੋਈ ਕੰਟਰੋਵਰਸੀ ਨਹੀਂ ਹੈ, ਇਹ ਕੋਈ ਕੰਟਰੋਵਰਸੀ ਨਹੀਂ। ਸਿੰਘ ਸਾਹਿਬਾਨ ਦਾ ਅਸੀਂ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ, ਔਰ ਜੋ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ, ਉਹ ਸਹੀ ਫੈਸਲਾ ਕੀਤਾ।
ਤੁਸੀਂ ਇੱਕ ਸਮਝਾਏ।